ਮੈਂ ਜੀਤਰਾਮ ਬਸਰਾ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ। ਅੱਜ ਅਸੀਂ ਸਾਡੇ ਸਟੇਟ ਦੇ ਪ੍ਰਧਾਨ ਔਰ ਸਟੇਟ ਦੀ ਸਮੁੱਚੀ ਲੀਡਰਸ਼ਿਪ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਮੰਗ ਪੱਤਰ ਡੀਸੀ ਸਾਹਿਬ ਨੂੰ ਦੇ ਕੇ ਆਏ ਹਾਂ, ਕਿਉਂਕਿ ਪਿਛਲੇ ਦਿਨੀ ਬਹੁਜਨ ਸਮਾਜ ਪਾਰਟੀ ਤਾਮਿਲਨਾਡੂ ਇਕਾਈ ਦੇ ਪ੍ਰਧਾਨ ਕੇ ਆਰਮਸਟਰਾਂਗ ਦੀ ਜਿਹੜੀ ਹੱਤਿਆ ਕੀਤੀ ਗਈ ਹੈ ਔਰ ਡਿਮਾਂਡ ਅਸੀਂ ਰੱਖੀ ਹੈ ਕਿ ਉਹਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇਸ ਮਾਮਲੇ ਦੀ ਜਿਹੜੀ ਸਹੀ ਜਾਂਚ ਵਾਸਤੇ ਸੀਬੀਆਈ ਤੋਂ ਜਾਂਚ ਦੀ ਮੰਗ ਕਰਦੇ ਹਾਂ। ਔਰ ਇਸ ਦੇਸ਼ ਦੇ ਅੰਦਰ ਜਿੰਨੀਆਂ ਵੀ ਘਟਨਾਵਾਂ ਘਟ ਰਹੀਆਂ ਹਨ, ਸਰਕਾਰ ਨੂੰ ਇਹ ਪੁਰਜੋਰ ਅਪੀਲ ਔਰ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਤੁਰੰਤ ਰੋਕਿਆ ਜਾਵੇ। ਔਰ ਦੇਸ਼ ਦੇ ਅੰਦਰ ਜਿੰਨੀ ਬੇਚੈਨੀ ਵੱਧ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਜਿੰਨੇ ਵੀ ਮੁਲਾਜ਼ਮ ਜਥੇਬੰਦੀਆਂ ਵੀ, ਮੁਲਾਜ਼ਮ ਲੋਕ ਵੀ ਜਿਹੜੇ ਸੜਕਾਂ ਦੇ ਉੱਤੇ ਉਤਰ ਰਹੇ ਹਨ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਜਿੱਥੇ ਬੀਜੇਪੀ ਸਰਕਾਰ ਸੈਂਟਰ ਦੀ ਫੇਲ ਆ, ਉੱਥੇ ਪੰਜਾਬ ਸਰਕਾਰ ਵੀ ਬਰਾਬਰ ਦੀ ਦੋਸ਼ੀ, ਉਹ ਵੀ ਫੇਲ ਹੈ ਔਰ ਲੋਕ ਸੜਕਾਂ ਤੇ ਫਿਰ ਰਹੇ ਹਨ।
ਇਹ ਜਿਹੜੇ ਬਾਬਾ ਜੀ ਦੀ ਟੀ-ਸ਼ਰਟ ਪਾ ਕੇ ਇਹਨਾਂ ਉਹਨੂੰ ਹਰਜਾਨਾ ਭੁਗਤਣਾ ਪਿਆ, ਕੀ ਲੱਗਦਾ ਵੀ ਦੇਸ਼ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ?
ਬਿਲਕੁਲ, ਜਦੋਂ ਦੀ ਬੀਜੇਪੀ ਸਰਕਾਰ ਸੈਂਟਰ ਦੇ ਵਿੱਚ ਬਣੀ ਹੈ, ਪਿਛਲੇ 10-12 ਸਾਲ ਤੋਂ ਤੁਸੀਂ ਹਜ਼ਾਰਾਂ ਹੀ ਇਹੋ ਜਿਹੀਆਂ ਘਟਨਾਵਾਂ, ਲੱਖਾਂ ਹੀ ਘਟਨਾਵਾਂ ਜਿਹੜੀਆਂ ਹਨ, ਜਿੱਥੇ ਜਿੱਥੇ ਬੀਜੇਪੀ ਸਰਕਾਰਾਂ ਹਨ ਸਟੇਟਾਂ ਦੇ ਅੰਦਰ, ਉੱਥੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਦਿਨ ਪ੍ਰਤੀ ਦਿਨ ਘਟਦੀਆਂ ਰਹਿੰਦੀਆਂ ਹਨ, ਕਿਉਂਕਿ ਉਹ ਮੁੜ ਤੋਂ ਫੇਰ ਜਿਹੜੀ ਸਦੀਆਂ ਪੁਰਾਣੀ ਰੂੜੀਵਾਦੀ ਵਿਵਸਥਾ ਇਸ ਦੇਸ਼ ਦੇ ਅੰਦਰ ਲਾਗੂ ਕਰਨੀ ਚਾਹੁੰਦੇ ਹਨ। ਇਸ ਕਰਕੇ ਇਹੋ ਜਿਹੀਆਂ ਘਟਨਾਵਾਂ ਨੂੰ ਚਾਹੇ ਕੋਈ ਮੁੱਛ ਰੱਖਦਾ ਹੈ ਤਾਂ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ, ਕੋਈ ਘੋੜੀ ਤੇ ਚੜ੍ਹਦਾ ਹੈ ਤਾਂ ਉਹਨੂੰ ਵੀ ਉਹ ਘੋੜੀ ਤੋਂ ਲਾਹ ਕੇ ਕਤਲ ਕਰ ਦਿੰਦੇ ਹਨ। ਜੇ ਬਾਬਾ ਸਾਹਿਬ ਦੇ ਜਿਹੜੀ ਤਸਵੀਰ ਵਾਲੀ ਅਗਰ ਉਹਨਾਂ ਨੇ ਟੀ-ਸ਼ਰਟ ਪਾਈ ਹੈ ਤਾਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਇਹ ਬਹੁਤ ਵੱਡੀ ਘਿਨਾਉਣੀ ਹਰਕਤ ਹੈ। ਮੈਂ ਜੀਤਰਾਮ ਬਸਰਾ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ। ਅੱਜ ਅਸੀਂ ਸਾਡੇ ਸਟੇਟ ਦੇ ਪ੍ਰਧਾਨ ਔਰ ਸਟੇਟ ਦੀ ਸਮੁੱਚੀ ਲੀਡਰਸ਼ਿਪ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਮੰਗ ਪੱਤਰ ਡੀਸੀ ਸਾਹਿਬ ਨੂੰ ਦੇ ਕੇ ਆਏ ਹਾਂ, ਕਿਉਂਕਿ ਪਿਛਲੇ ਦਿਨੀ ਬਹੁਜਨ ਸਮਾਜ ਪਾਰਟੀ ਤਾਮਿਲਨਾਡੂ ਇਕਾਈ ਦੇ ਪ੍ਰਧਾਨ ਕੇ ਆਰਮਸਟਰਾਂਗ ਦੀ ਜਿਹੜੀ ਹੱਤਿਆ ਕੀਤੀ ਗਈ ਹੈ ਔਰ ਡਿਮਾਂਡ ਅਸੀਂ ਰੱਖੀ ਹੈ ਕਿ ਉਹਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇਸ ਮਾਮਲੇ ਦੀ ਜਿਹੜੀ ਸਹੀ ਜਾਂਚ ਵਾਸਤੇ ਸੀਬੀਆਈ ਤੋਂ ਜਾਂਚ ਦੀ ਮੰਗ ਕਰਦੇ ਹਾਂ। ਔਰ ਇਸ ਦੇਸ਼ ਦੇ ਅੰਦਰ ਜਿੰਨੀਆਂ ਵੀ ਘਟਨਾਵਾਂ ਘਟ ਰਹੀਆਂ ਹਨ, ਸਰਕਾਰ ਨੂੰ ਇਹ ਪੁਰਜੋਰ ਅਪੀਲ ਔਰ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਤੁਰੰਤ ਰੋਕਿਆ ਜਾਵੇ। ਔਰ ਦੇਸ਼ ਦੇ ਅੰਦਰ ਜਿੰਨੀ ਬੇਚੈਨੀ ਵੱਧ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਜਿੰਨੇ ਵੀ ਮੁਲਾਜ਼ਮ ਜਥੇਬੰਦੀਆਂ ਵੀ, ਮੁਲਾਜ਼ਮ ਲੋਕ ਵੀ ਜਿਹੜੇ ਸੜਕਾਂ ਦੇ ਉੱਤੇ ਉਤਰ ਰਹੇ ਹਨ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਜਿੱਥੇ ਬੀਜੇਪੀ ਸਰਕਾਰ ਸੈਂਟਰ ਦੀ ਫੇਲ ਆ, ਉੱਥੇ ਪੰਜਾਬ ਸਰਕਾਰ ਵੀ ਬਰਾਬਰ ਦੀ ਦੋਸ਼ੀ, ਉਹ ਵੀ ਫੇਲ ਹੈ ਔਰ ਲੋਕ ਸੜਕਾਂ ਤੇ ਫਿਰ ਰਹੇ ਹਨ।
ਇਹ ਜਿਹੜੇ ਬਾਬਾ ਜੀ ਦੀ ਟੀ-ਸ਼ਰਟ ਪਾ ਕੇ ਇਹਨਾਂ ਉਹਨੂੰ ਹਰਜਾਨਾ ਭੁਗਤਣਾ ਪਿਆ, ਕੀ ਲੱਗਦਾ ਵੀ ਦੇਸ਼ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ?
ਬਿਲਕੁਲ, ਜਦੋਂ ਦੀ ਬੀਜੇਪੀ ਸਰਕਾਰ ਸੈਂਟਰ ਦੇ ਵਿੱਚ ਬਣੀ ਹੈ, ਪਿਛਲੇ 10-12 ਸਾਲ ਤੋਂ ਤੁਸੀਂ ਹਜ਼ਾਰਾਂ ਹੀ ਇਹੋ ਜਿਹੀਆਂ ਘਟਨਾਵਾਂ, ਲੱਖਾਂ ਹੀ ਘਟਨਾਵਾਂ ਜਿਹੜੀਆਂ ਹਨ, ਜਿੱਥੇ ਜਿੱਥੇ ਬੀਜੇਪੀ ਸਰਕਾਰਾਂ ਹਨ ਸਟੇਟਾਂ ਦੇ ਅੰਦਰ, ਉੱਥੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਦਿਨ ਪ੍ਰਤੀ ਦਿਨ ਘਟਦੀਆਂ ਰਹਿੰਦੀਆਂ ਹਨ, ਕਿਉਂਕਿ ਉਹ ਮੁੜ ਤੋਂ ਫੇਰ ਜਿਹੜੀ ਸਦੀਆਂ ਪੁਰਾਣੀ ਰੂੜੀਵਾਦੀ ਵਿਵਸਥਾ ਇਸ ਦੇਸ਼ ਦੇ ਅੰਦਰ ਲਾਗੂ ਕਰਨੇ ਚਾਹੁੰਦੇ ਹਨ। ਇਸ ਕਰਕੇ ਇਹੋ ਜਿਹੀਆਂ ਘਟਨਾਵਾਂ ਨੂੰ ਚਾਹੇ ਕੋਈ ਮੁੱਛ ਰੱਖਦਾ ਹੈ ਤਾਂ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ, ਕੋਈ ਘੋੜੀ ਤੇ ਚੜ੍ਹਦਾ ਹੈ ਤਾਂ ਉਹਨੂੰ ਵੀ ਉਹ ਘੋੜੀ ਤੋਂ ਲਾਹ ਕੇ ਕਤਲ ਕਰ ਦਿੰਦੇ ਹਨ। ਜੇ ਬਾਬਾ ਸਾਹਿਬ ਦੇ ਜਿਹੜੀ ਤਸਵੀਰ ਵਾਲੀ ਅਗਰ ਉਹਨਾਂ ਨੇ ਟੀ-ਸ਼ਰਟ ਪਾਈ ਹੈ ਤਾਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਇਹ ਬਹੁਤ ਵੱਡੀ ਘਿਨਾਉਣੀ ਹਰਕਤ ਹੈ।
ਹਾਂ ਬਾਈ ਜੀ, ਕੀ ਨਾਮ ਤੁਹਾਡਾ, ਕੀ ਕਹਿਣਾ?
ਮੈਂ ਬਲਵਿੰਦਰ ਸਿੰਘ ਬਿੱਟਾ, ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ। ਅੱਜ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਅੱਜ ਸਾਰੇ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਵੱਲੋਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਜੋ ਕਿ ਸਾਡੇ ਬਹੁਜਨ ਸਮਾਜ ਪਾਰਟੀ ਸਟੇਟ ਤਾਮਿਲਨਾਡੂ ਦੇ ਪ੍ਰਧਾਨ ਐਡਵੋਕੇਟ KR Stalin ਨੂੰ ਛੁਰੇ ਮਾਰ ਕੇ ਮਾਰ ਦਿੱਤਾ ਗਿਆ ਤੇ ਉਹਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੇ ਸਬੰਧ ਦੇ ਵਿੱਚ ਔਰ ਸੀਬੀਆਈ ਦੇ ਇਹ ਕੇਸ ਹੈ ਜਿਹੜਾ ਸੀਬੀਆਈ ਦੇ ਹਵਾਲੇ ਕਰਨ ਦੀ ਮੰਗ ਕੀਤੀ ਆ। ਔਰ ਇਹਦੇ ਨਾਲ ਹੀ ਅੱਜ ਦੀ 3 ਦਿਨ ਦੀ ਘਟਨਾ ਹੈਗੀ ਆ ਰਾਜਸਥਾਨ ਦੀ। ਰਾਜਸਥਾਨ ਦੇ ਵਿੱਚ ਇੱਕ ਨੌਜਵਾਨ 20-22 ਸਾਲ ਦੇ ਨੌਜਵਾਨ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਟੀ-ਸ਼ਰਟ ਪਾਈ ਹੋਈ ਸੀ, ਲੇਕਿਨ ਸਮਤਵਾਦੀ ਲੋਕਾਂ ਨੇ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਹੱਲੇ ਤੱਕ ਵੀ ਉਹਦਾ ਸੰਸਕਾਰ ਨਹੀਂ ਕੀਤਾ ਗਿਆ ਤੇ ਨਾ ਹੀ ਉੱਥੇ ਦੇ ਜਾਤ ਦੇ ਹੰਕਾਰੀ ਲੋਕ ਉਹਦਾ ਸੰਸਕਾਰ ਕਰਨ ਦਿੰਦੇ ਆ, ਕਿਉਂਕਿ ਉਹਦਾ ਕਸੂਰ ਇਹ ਸੀਗਾ ਕਿ ਉਹਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਟੀ-ਸ਼ਰਟ ਪਹਿਨੀ ਹੋਈ ਸੀ। ਅਸੀਂ ਮਾਨਯੋਗ ਰਾਸ਼ਟਰਪਤੀ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਇਹਨਾਂ ਜਿਹੜੀਆਂ ਸਰਕਾਰਾਂ ਦੇ ਅੰਦਰ ਇਹੋ ਜਿਹੇ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਜਾਤੀ ਦੇ ਆਧਾਰ ਤੇ ਜਾਂ ਮੁੱਛ ਰੱਖਣ ਤੇ ਜਾਂ ਕੋਈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਕੋਈ ਟੀ-ਸ਼ਰਟ ਪਾ ਲੈਂਦਾ, ਉਹਨਾਂ ਤੇ ਇੰਨਾ ਜੁਰਮ ਕੀਤਾ ਜਾਂਦਾ, ਉਹਨਾਂ ਨੂੰ ਨੱਥ ਪਾਈ ਜਾਵੇ।